ਭਾਰਤ ਪਾਕਿਸਤਾਨ ਵਿੱਚ ਚੱਲ ਰਹੇ ਤਣਾਅ ਤੋਂ ਬਾਅਦ ਆਪਰੇਸ਼ਨ ਸਿੰਦੂਰ ਤੇ ਸੀਜ਼ਫਾਇਰ ਦੇ ਐਲਾਨ ਕੀਤੇ ਨੂੰ ਇੱਕ ਹਫ਼ਤੇ ਦਾ ਸਮਾਂ ਹੋ ਗਿਆ ਹੈ। ਪਰ ਹੁਣ ਬਹੁਤ ਸਾਰੇ ਅਦਾਕਾਰ ਸੋਸ਼ਲ ਮੀਡੀਆ ਹੈਂਡਲ ਤੇ ਪੋਸਟਾਂ ਨੂੰ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਕੁਝ ਲੋਕਾਂ ਨੂੰ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਹੁਣ ਇਹ ਪੋਸਟਾਂ ਕੁਝ ਖਾਸ ਪਸੰਦ ਨਹੀਂ ਆ ਰਹੀਆਂ। ਬਾਲੀਵੁੱਡ ਐਕਟਰ Anil Kapoor ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਇੱਕ ਪੋਸਟ ਸਾਂਝੀ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਲਿਖਿਆ, ਜੋ ਕੁਝ ਕਰਨਾ ਸੀ ਉਹ ਹੋ ਗਿਆ। ਕਿਹੜਾ ਪਰਿਵਾਰ ਹੈ ਜਿਸ ਦੇ ਮੈਂਬਰਾਂ ਵਿੱਚ ਮਤਭੇਦ ਨਹੀਂ ਹੁੰਦਾ? ਪਰ ਜਦੋਂ ਦੇਸ਼ ਦੀ ਗੱਲ ਆਉਂਦੀ ਹੈ ਤਾਂ ਅਸੀਂ ਇਕਜੁੱਟ ਹੋ ਜਾਂਦੇ ਹਾਂ। ਹਮੇਸ਼ਾ ਰਿਹਾ ਹੈ, ਹਮੇਸ਼ਾ ਰਹੇਗਾ। ਮੈਂ ਆਪਣੇ ਹਥਿਆਰਬੰਦ ਬਲਾਂ ਦਾ ਧੰਨਵਾਦੀ ਹਾਂ ਕਿ ਉਹ ਦ੍ਰਿੜਤਾ ਨਾਲ ਖੜੇ ਰਹੇ, ਬਹਾਦਰੀ ਨਾਲ ਜਵਾਬ ਦਿੱਤਾ। ਭਾਰਤ ਭੁੱਲਦਾ ਨਹੀਂ, ਭਾਰਤ ਮਾਫ ਨਹੀਂ ਕਰਦਾ। ਜੈ ਹਿੰਦ, ਜੈ ਹਿੰਦ ਫੌਜ। ਉੱਥੇ ਹੀ ਲੋਕ ਜੰਮ ਕੇ ਖਰੀ ਖੋਟੀ ਸੁਣਾ ਰਹੇ ਨੇ Anil Kapoor ਨੂੰ, ਲਗਾਤਾਰ ਕਮੈਂਟਸ ਕਰ ਰਹੇ ਨੇ ਤੇ ਲਗਾਤਾਰ ਉਹਨਾਂ ਦੇ ਕੋਲੋਂ ਸਵਾਲ ਵੀ ਪੁੱਛਦੇ ਹੋਏ ਨਜ਼ਰ ਆ ਰਹੇ ਨੇ। ਇੱਕ ਯੂਜ਼ਰ ਨੇ ਸੋਸ਼ਲ ਮੀਡੀਆ ਹੈਂਡਲ ਤੇ ਲਿਖਿਆ, ਤੁਸੀਂ ਬਹੁਤ ਦੇਰ ਕਰ ਦਿੱਤੀ ਸਰ। ਉੱਥੇ ਹੀ ਇੱਕ ਹੋਰ ਯੂਜ਼ਰ ਨੇ ਅਦਾਕਾਰ ਨੂੰ ਤਾਨਾ ਮਾਰਿਆ ਤੇ ਪੁੱਛਿਆ ਕਿ ਮੁੰਬਈ ਵਿੱਚ ਸਵੇਰ ਹੋ ਗਈ? ਇਹਨਾਂ ਨੇ ਇਸ ਤੋਂ ਅੱਗੇ ਲਿਖਦੇ ਨੇ, ਇਹ ਸਾਰੇ ਇਕੱਠੇ ਨੀਂਦ ਚੋਂ ਜਾਗੇ ਨੇ, ਬਹੁਤ ਅਜੀਬ ਗੱਲ ਹੈ। ਇੱਕ ਹੋਰ ਯੂਜ਼ਰ ਨੇ ਅੱਗੇ ਪੁੱਛਿਆ, ਸਾਰੀਆਂ ਮਸ਼ਹੂਰ ਹਸਤੀਆਂ ਨੇ ਅਚਾਨਕ ਦੇਸ਼ ਭਗਤੀ ਤੇ ਪੋਸਟ ਕਿਵੇਂ ਪਾਉਣਾ ਸ਼ੁਰੂ ਕਰ ਦਿੱਤਾ? ਭਰਾਵੋ, ਇੱਕ ਜੰਗਬੰਦੀ ਹੈ, ਹੁਣ ਕਿਉਂ? ਤੁਹਾਨੂੰ ਦੱਸ ਦਈਏ, ਆਪਰੇਸ਼ਨ ਸਿੰਦੂਰ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਵੱਧ ਗਿਆ ਸੀ। ਇੱਕ ਪਾਸੇ ਪਾਕਿਸਤਾਨੀ ਕਲਾਕਾਰ ਆਪਣੇ ਦੇਸ਼ ਦੇ ਸਮਰਥਨ ਵਿੱਚ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੇ ਸੀ, ਜਦੋਂ ਕਿ ਭਾਰਤੀ ਮਸ਼ਹੂਰ ਹਸਤੀਆਂ ਨੇ ਕੁਝ ਵੀ ਪੋਸਟ ਨਹੀਂ ਕੀਤਾ। ਸਾਰਾ ਮਾਮਲਾ ਸ਼ਾਂਤ ਹੋਣ ਤੋਂ ਬਾਅਦ ਆਲੀਆ ਭੱਟ ਨੇ ਸ਼ਹੀਦਾਂ ਅਤੇ ਸੈਨਿਕਾਂ ਲਈ ਇੱਕ ਲੰਬੀ ਪੋਸਟ ਲਿਖੀ। ਕੁਝ ਯੂਜ਼ਰਸ ਆਲੀਆ ਦੀ ਪੋਸਟ ਤੋਂ ਗੁੱਸੇ ਵਿੱਚ ਆ ਗਏ। ਯੂਜ਼ਰਸ ਨੇ ਕਿਹਾ ਕਿ ਆਲੀਆ ਨੇ ਆਪਣੀ ਪੋਸਟ ਵਿੱਚ ਪਾਕਿਸਤਾਨ ਦੇ ਖਿਲਾਫ ਕੁਝ ਵੀ ਨਹੀਂ ਬੋਲਿਆ, ਹੁਣ ਉਹ ਇਸ ਪੋਸਟ ਨਾਲ ਇਸ ਨੂੰ ਛੁਪਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਲਗਾਤਾਰ ਲੋਕ ਹੁਣ ਇਹਨਾਂ ਸਿਤਾਰਿਆਂ ਨੂੰ ਟਰੋਲ ਕਰ ਰਹੇ ਨੇ, ਉੱਥੇ ਹੀ Kunal Khemu ਦੇ ਵੱਲੋਂ ਵੀ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਪਾਈ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਟਰੋਲਿੰਗ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Kunal Khemu ਨੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਨੂੰ ਸਾਂਝਾ ਕਰਦੇ ਹੋਏ ਲਿਖਿਆ, ਡਰ, ਦਿਲ ਟੁੱਟਣਾ, ਬੇਚੈਨੀ, ਹਾਰ ਜੀਤ, ਉਲਝਣ, ਏਕਤਾ ਦੀ ਭਾਵਨਾ, ਵੰਡ ਦੀ ਭਾਵਨਾ, ਗੁੱਸੇ ਦੀ ਭਾਵਨਾ, ਉਦਾਸੀ ਦੀ ਭਾਵਨਾ, ਤਾਕਤ ਦੀ ਭਾਵਨਾ ਤੇ ਬੇਵਸੀ ਦੀ ਭਾਵਨਾ, ਬਹਾਦਰੀ ਦੀ ਭਾਵਨਾ, ਸ਼ੁਕਰਗੁਜ਼ਾਰੀ ਦੀ ਭਾਵਨਾ, ਸੁੰਨ ਹੋਣ ਦੀ ਭਾਵਨਾ, ਸੱਚਾਈ ਨੂੰ ਸਮਝਣ ਦੀ ਭਾਵਨਾ। ਹੌਲੀ-ਹੌਲੀ ਚੀਜ਼ਾਂ ਆਮ ਵਾਂਗ ਜਾਂ ਆਮ ਦੇ ਨੇੜੇ ਹੋਣ ਲੱਗਦੀਆਂ ਨੇ। ਅਸੀਂ ਵਿਅਕਤੀਗਤ ਤੌਰ ਤੇ, ਇੱਕ ਪਰਿਵਾਰ ਵਜੋਂ, ਇੱਕ ਰਾਸ਼ਟਰ ਵਜੋਂ ਮੁਸ਼ਕਲ ਸਮਿਆਂ ਵਿੱਚੋਂ ਲੰਘੇ ਹਾਂ। ਅਸੀਂ ਅਜਿਹੇ ਦੌਰ ਪਹਿਲਾਂ ਵੀ ਦੇਖੇ। ਮੈਨੂੰ ਯਕੀਨ ਹੈ ਕਿ ਅਸੀਂ ਭਵਿੱਖ ਵਿੱਚ ਵੀ ਉਹਨਾਂ ਨੂੰ ਦੇਖਾਂਗੇ। ਮੈਂ ਕਹਿੰਦਾ ਹਾਂ ਕਿਉਂਕਿ ਭਾਵੇਂ ਇਸ ਸਥਿਤੀ ਨੇ ਸਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਨਹੀਂ ਕੀਤਾ ਹੋਵੇਗਾ, ਫਿਰ ਵੀ ਇਸਨੇ ਸਾਡੇ ਸਾਰਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਭਾਵਿਤ ਕੀਤਾ। ਅਸੀਂ ਸਾਰਿਆਂ ਨੇ ਇਸ ਨੂੰ ਆਪਣੇ ਤਰੀਕੇ ਨਾਲ ਸੰਭਾਲਿਆ, ਪਰ ਜਾਨਾਂ ਦੇ ਨੁਕਸਾਨ ਅਤੇ ਇਸ ਨਾਲ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਜੋ ਡਰ ਪੈਦਾ ਹੋਇਆ, ਉਸ ਦੀ ਭਰਪਾਈ ਕਦੇ ਵੀ ਨਹੀਂ ਕੀਤੀ ਜਾ ਸਕਦੀ। ਇਸ ਦੁਨੀਆ ਵਿੱਚ ਅੱਤਵਾਦ ਦੀ ਕੋਈ ਥਾਂ ਨਹੀਂ ਹੋਣੀ ਚਾਹੀਦੀ। ਆਪਰੇਸ਼ਨ ਸਿੰਦੂਰ ਦੇ ਰੂਪ ਵਿੱਚ ਦਿੱਤਾ ਗਿਆ ਜਵਾਬ ਉਹੀ ਸੀ ਜਿਸ ਦਾ ਇਹ ਹੱਕਦਾਰ ਸੀ। ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਮੈਂ ਦੇਸ਼ ਦੇ ਨੇਤਾਵਾਂ ਅਤੇ ਸਾਡੇ ਹਥਿਆਰਬੰਦ ਬਲਾਂ ਦੀ ਤਾਕਤ ਦਾ ਧੰਨਵਾਦੀ ਹਾਂ, ਸਿਰਫ ਇਸ ਲਈ ਨਹੀਂ ਕਿ ਉਸਨੇ ਦੇਸ਼ ਦੇ ਲੋਕਾਂ ਅਤੇ ਇਸ ਦੀਆਂ ਕਦਰਾਂ ਕੀਮਤਾਂ ਦੀ ਰੱਖਿਆ ਕੀਤੀ, ਸਗੋਂ ਇਸ ਲਈ ਵੀ ਕਿ ਉਸਨੇ ਪੂਰੀ ਦੁਨੀਆ ਨੂੰ ਦਿਖਾਇਆ ਕਿ ਜੇਕਰ ਅਸੀਂ ਸਤਿਕਾਰ ਵਿੱਚ ਆਪਣਾ ਸਿਰ ਝੁਕਾ ਸਕਦੇ ਹਾਂ ਤਾਂ ਅਸੀਂ ਕਦੇ ਵੀ ਕਿਸੇ ਨੂੰ ਇਸ ਤੇ ਪੈਰ ਰੱਖਣ ਨੂੰ ਵੀ ਬਰਦਾਸ਼ਤ ਨਹੀਂ ਕਰਾਂਗੇ ਅਤੇ ਜੇਕਰ ਕੋਈ ਸਾਨੂੰ ਜਾਂ ਸਾਡੇ ਪਰਿਵਾਰਾਂ ਅਤੇ ਦੇਸ਼ ਵਾਸੀਆਂ ਦੀ ਜਾਨ ਨੂੰ ਖਤਰਾ ਪਾਉਂਦਾ ਹੈ, ਤਾਂ ਸਾਡੇ ਕੋਲ ਉਸ ਖਤਰੇ ਨੂੰ ਕੁਚਲਣ ਦੀ ਤਾਕਤ ਅਤੇ ਇਰਾਦਾ ਦੋਵੇਂ ਹਨ। ਜਿਵੇਂ ਹੀ ਕੁਨਾਲ ਨੇ ਪੋਸਟ ਸਾਂਝੀ ਕੀਤੀ, ਲੋਕਾਂ ਨੇ ਸੋਸ਼ਲ ਮੀਡੀਆ ਤੇ ਰਿਐਕਟ ਕਰਨਾ ਸ਼ੁਰੂ ਕਰ ਦਿੱਤਾ। ਦੇਰ ਨਾਲ ਪੋਸਟ ਕਰਨ ਲਈ ਉਸ ਨੂੰ ਸੋਸ਼ਲ ਮੀਡੀਆ ਤੇ ਟ੍ਰੋਲਿੰਗ ਦਾ ਸਾਹਮਣਾ ਕਰਨਾ ਪਿਆ। social media ਤੇ ਲੋਕ ਲਿਖ ਰਹੇ ਨੇ, "ਸੋ ਜਾ ਭਰਾ।" ਉੱਥੇ ਹੀ ਇੱਕ ਹੋਰ ਯੂਜ਼ਰ ਨੇ ਮਜ਼ਾਕ ਉਡਾਉਂਦੇ ਹੋਏ ਕਿਹਾ, "ਹੁਣ ਤੁਹਾਨੂੰ ਯਾਦ ਆਇਆ, ਤੁਹਾਨੂੰ ਬਹੁਤ ਜਲਦੀ ਯਾਦ ਆ ਗਿਆ।" ਤੁਹਾਨੂੰ ਦੱਸ ਦਈਏ ਕਿ ਲੋਕ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਸਾਡੀ ਫਿਲਮੀ ਹਸਤੀਆਂ ਦੇ ਵੱਲੋਂ ਸੀਜ਼ ਫਾਇਰ ਦੀ ਗੱਲ ਕਰੀਏ ਜਾਂ ਫਿਰ ਆਪਰੇਸ਼ਨ ਸਿੰਦੂਰ ਦੀ, ਇਹਨਾਂ ਦੇ ਉੱਪਰ ਖੁੱਲ੍ਹ ਕੇ ਬੋਲਿਆ ਜਾਏਗਾ, ਪਰ ਬਹੁਤ ਸਾਰੀ ਫਿਲਮੀ ਹਸਤੀਆਂ ਦੇ ਵੱਲੋਂ ਕੋਈ ਵੀ ਸੋਸ਼ਲ ਮੀਡੀਆ ਉੱਪਰ ਪੋਸਟ ਸਾਂਝੀ ਨਹੀਂ ਸੀ ਕੀਤੀ ਗਈ। ਤੇ ਹੁਣ ਜਦੋਂ ਵੀ ਕੋਈ ਸਿਤਾਰਾ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਕੁਝ ਲਿਖ ਰਿਹਾ ਹੈ, ਕੋਈ ਪੋਸਟ ਸਾਂਝੀ ਕਰ ਰਿਹਾ ਹੈ, ਤਾਂ ਲੋਕ ਆਪਣਾ ਗੁੱਸਾ ਜੰਮ ਕੇ ਉਹਨਾਂ ਨੂੰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ।